23 10 2225 ਨੂੰ ਨਾ ਇੱਕ ਕੰਪਲੇਂਟ ਆਈ ਸੀ 112 ਨੰਬਰ ਤੇ ਹਰਪਾਲ ਸਿੰਘ ਵੱਲੋਂ ਵੀ ਉਹਨਾਂ ਦੀ ਬੇਟੀ ਜੀ ਕਾਲਜ ਤੋਂ ਜਾ ਰਹੀ ਸੀ ਵਾਪਸ ਤੇ ਕੋਈ ਸਕੂਟਰੀ ਦੇ ਸਵਾਰ ਤਿੰਨ ਬੰਦਿਆਂ ਨੇ ਆ ਕੇ ਉਹਦਾ ਮੋਬਾਈਲ ਖੋ ਕੇ ਲੈ ਗਏ ਉਹਦੇ ਬਸ ਉਸੇ ਤਫਤੀਸ਼ ਦੇ ਵਿੱਚ ਅੱਜ ਅਸੀਂ ਇਹ ਬੀਬੀਸੀ ਕਰ ਰਹੇ ਹਾਂ ਜਿਹੜੀ ਕਰ ਰਹੇ ਹਾਂ ਸਾਡੇ ਐਸ ਐਚਓ ਸਾਹਿਬ ਨੇ ਤੇ ਇਹਨਾਂ ਦੀ ਟੀਮ ਨੇ 24 ਘੰਟਿਆਂ ਦੇ ਵਿੱਚ ਵਿੱਚ ਇੱਕ ਤਾਂ ਉਹ ਬੰਦੇ ਫੜ ਲਏ ਤਿੰਨੇ ਜਿਹੜਾ ਮੋਬਾਈਲ ਸੀ ਮੋਬਾਈਲ ਵੀ ਰਿਕਵਰ ਕਰ ਲਿਆ ਤੇ ਹੋਰ ਵੀ ਸਾਨੂੰ ਉਹਨਾਂ ਤੋਂ ਮਿਲਿਆ ਵੀ ਹੋਰ ਵੀ ਉਹਨਾਂ ਨੇ ਵਾਰਦਾਤਾ ਕੋਈ ਕੀਤੀ ਹੈ ਉਹ ਵੀ ਅਸੀਂ ਉਹਨਾਂ ਦੀ ਤਫਤੀਸ਼ ਚ ਦੇਖਾਂਗੇ ਵੀ ਉਹਨਾਂ ਨੇ ਕਿਹੜੀ ਕਿਹੜੀ ਵਾਰਦਾਤਾ ਕੀਤੀ ਹੈ ਇਹ ਉਹਨਾਂ ਦਾ ਬੈਕਗ੍ਰਾਉਂਡ ਦੀ ਗੱਲ ਕਰੀਏ ਜੀ ਇਹਨਾਂ ਦਾ ਬੈਕਗ੍ਰਾਉਂਡ ਕਿੱਥਾ ਹੈ ਬੈਕਗ੍ਰਾਉਂਡ ਅਜੇ ਚੈੱਕ ਕਰ ਰਹੇ ਹਾਂ ਜੀ ਜਦੋਂ ਉਹਨੀ ਫੜਈ ਹੈ ਬੈਕਗ੍ਰਾਉਂਡ ਚੈੱਕ ਕਰ ਲਾਂਗੇ ਵੀ ਇਹਨਾਂ ਦੇ ਕੋਲ ਕਿਹੜੇ ਕਿਹੜੇ ਪਰਚੇ ਦਰਜ ਹੈ ਕੀ ਹੈ ਇਹਨਾਂ ਦੇ ਕੋਲ ਪਰਚੇ ਸੀਗੇ ਜੀ ਇਹ ਤਿੰਨ ਬੰਦੇ ਸੀ ਜੀ ਨਹੀਂ ਨਹੀਂ ਸਨੇਚਿੰਗ ਇਹਨਾਂ ਦਾ ਸਨੇਚਿੰਗ ਵਾਲਾ ਯੂ ਹੈ ਮਟਰਸਪਰੈਂਡੀ ਹੈ ਇਹਨਾਂ ਦੀ ਸਨੇਚਿੰਗ ਵਾਲੀ ਇੱਕ ਮੋਬਾਈਲ ਫੋਨ ਬਰਾਮਦ ਹੋਇ ਬਾਕੀ ਅਸੀਂ ਹੋਰ ਤਫ਼ਤੀਸ਼ ਕਰ ਰਹੇ ਹਾਂ ਉਮੀਦ ਆ ਵੀ ਇਹਨਾਂ ਕੋਲ ਹੋਰ ਵੀ ਕੋਈ ਬਰਾਮਦ ਹੋਊਗਾ ਇਹਨਾਂ ਨੇ ਪਹਿਲੀ ਨਹੀਂ ਹੋਣੀ ਇਹਨਾਂ ਦੀ ਇਹ ਚੋਰੀ ਜਿਹੜੀ ਖੋਹ ਆ ਹੋਰ ਵੀ ਪਹਿਲਾਂ ਕੀਤੀਆਂ ਹੋਣਗੀਆਂ ਪੱਕਾ ਜਿਹਦੀ ਸਕੂਟਰ ਇਕੱਠੇ ਹੀ ਸੀ ਹਾਂ ਇਕੱਠੇ ਸੀ ਇੱਕ ਇਕੱਠਿਆਂ ਨੇ ਤਿੰਨਾਂ ਨੇ ਵਾਰਦਤ ਕੀਤੀ ਆ ਜਿਹੜੀ ਸਕੂਟਰੀ ਦੇ ਵਾਰਦਤ ਕੀਤੀ ਆ ਉਹ ਵੀ ਸਕੂਟਰੀ ਰਿਕਵਰ ਕਰ ਲਈ ਐ ਜਿਹੜਾ ਮੋਬਾਈਲ ਖੋਇਆ ਸੀ ਉਹ ਵੀ ਰਿਕਵਰ ਕਰ ਲਿਆ ਤੇ ਤਿੰਨੇ ਬੰਦੇ ਦੋਸ਼ੀ ਜਿਹੜੇ ਤਿੰਨੇ ਦੋਸ਼ੀ ਆ